ਕਈ ਮਹੀਨੇ ਪਹਿਲਾਂ ਹਰਸਿਮਰਤ ਕੌਰ ਜੀ ਸੰਗਰੂਰ ਦੇ ਦੌਰੇ ਤੇ ਆਏ ਸੀ, ਤਾਂ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਮੈਂ ਸੰਗਰੂਰ ਤੋਂ ਲੜੂੰਗੀ ਭਗਵੰਤ ਮਾਨ ਦੇ ਖਿਲਾਫ। ਮੈਂ ਉਸੇ ਦਿਨ ਹੀ ਖਿੜੇ ਮੱਥੇ ਉਹਨਾਂ ਦਾ ਚੈਲੰਜ ਪ੍ਰਵਾਨ ਕਰ ਲਿਆ ਸੀ, ਪਰ ਉਸ ਤੋਂ ਬਾਅਦ ਉਹ ਸੰਗਰੂਰ ਦੇ ਵਿੱਚ ਕਦੇ ਰੜਕੇ ਹੀ ਨਹੀਂ, ਕਦੇ ਆਏ ਹੀ ਨਹੀਂ, ਨਾ ਹੀ ਕਦੇ ਉਹਨਾਂ ਨੇ ਕੋਈ ਬਿਆਨ ਦਿੱਤਾ ਇੱਦਾਂ ਦਾ। ਹੁਣ ਤੁਸੀਂ ਮੁੱਕਰਦੇ ਕਿਉਂ? ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀ ਕਿ ਤੁਸੀਂ ਮੁੱਕਰੋਗੇ, ਕਿਉਂਕਿ ਤੁਹਾਡੇ ਪਰਿਵਾਰ ਨੂੰ ਗੱਲਾਂ ਕਹਿ ਕੇ ਮੁੱਕਰਨ ਦੀ ਆਦਤ ਹੈ।
ਲੋਕ ਸਭਾ ਚੋਣਾਂ ਦੇ ਨਜ਼ਦੀਕ ਆਉਣ ਤੇ ਪੰਜਾਬ ਦੀ ਸਿਆਸਤ ਭਖ ਚੁੱਕੀ ਹੈ ਅਤੇ ਆਪ ਦੇ ਲੋਕ ਸਭਾ ਮੈਂਬਰ ਭਗਵੰਤ ਮਾਨ ਨੇ ਹਰਸਿਮਰਤ ਕੌਰ ਬਾਦਲ ਨੂੰ ਉਹਨਾਂ ਦਾ ਚੈਲੰਜ ਯਾਦ ਕਰਵਾਇਆ ਹੈ। ਭਗਵੰਤ ਮਾਨ ਨੇ ਇੱਕ ਵੀਡੀਓ ਰਾਹੀਂ ਹਰਸਿਮਰਤ ਕੌਰ ਬਾਦਲ ਬਾਰੇ ਬੋਲਦੇ ਹੋਏ ਕਿਹਾ ਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਹਨ ਅਤੇ ਉਹ ਸੰਗਰੂਰ ਤੋਂ ਚੋਣ ਲੜਨ ਦਾ ਚੈਲੰਜ ਯਾਦ ਕਰ ਲੈਣ।
ਦੋਸਤੋ, ਤੁਹਾਨੂੰ ਯਾਦ ਹੋਣਾ ਕਈ ਮਹੀਨੇ ਪਹਿਲਾਂ ਹਰਸਿਮਰਤ ਕੌਰ ਜੀ ਸੰਗਰੂਰ ਦੇ ਦੌਰੇ ਤੇ ਆਏ ਸੀ, ਤਾਂ ਉਹਨਾਂ ਨੇ ਚੈਲੰਜ ਕੀਤਾ ਸੀ ਕਿ ਮੈਂ ਸੰਗਰੂਰ ਤੋਂ ਲੜੂੰਗੀ ਭਗਵੰਤ ਮਾਨ ਦੇ ਖਿਲਾਫ। ਮੈਂ ਉਸੇ ਦਿਨ ਹੀ ਖਿੜੇ ਮੱਥੇ ਉਹਨਾਂ ਦਾ ਚੈਲੰਜ ਪ੍ਰਵਾਨ ਕਰ ਲਿਆ ਸੀ, ਅਸੈਪਟ ਕਰ ਲਿਆ ਸੀ, ਸਵੀਕਾਰ ਕਰ ਲਿਆ ਸੀ ਕਿ ਆ ਜਾਓ ਜੀ, welcome. ਪਰ ਉਸ ਤੋਂ ਬਾਅਦ ਉਹ ਸੰਗਰੂਰ ਦੇ ਵਿੱਚ ਕਦੇ ਰੜਕੇ ਹੀ ਨਹੀਂ, ਕਦੇ ਆਏ ਹੀ ਨਹੀਂ, ਨਾ ਹੀ ਕਦੇ ਉਹਨਾਂ ਨੇ ਕੋਈ ਬਿਆਨ ਦਿੱਤਾ ਇੱਦਾਂ ਦਾ। ਹੁਣ ਤਾਂ ਸੰਗਰੂਰ ਦੇ ਵਿੱਚ ਹਰਸਿਮਰਤ ਜੀ ਤੁਹਾਨੂੰ ਪਾਰਟੀ ਦੀ ਅੰਦਰੂਨੀ ਵਿਰੋਧ ਦਾ ਵੀ ਸਾਹਮਣਾ ਨਹੀਂ ਕਰਨਾ ਪੈਣਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਜੀ ਤੇ ਉਹਨਾਂ ਦੀ ਫੈਮਿਲੀ ਨੇ ਇਹ ਬਿਆਨ ਦੇਤਾ, ਇਹ ਕਹਿਤਾ, ਪਬਲਿਕ ਦੇ ਵਿੱਚ ਵੀ ਕਹਿਤਾ ਹੁਣ ਤਾਂ ਕਿ ਅਸੀਂ ਲੋਕ ਸਭਾ ਸੰਗਰੂਰ ਤੋਂ ਨਹੀਂ ਲੜ ਰਿਹਾ ਸਾਡਾ ਪਰਿਵਾਰ ਦਾ ਕੋਈ ਵੀ ਜੀ। ਤੇ ਹੁਣ ਤਾਂ ਤੁਸੀਂ ਆ ਜਾਓ ਨਾ, ਸੰਗਰੂਰ ਤਾਂ ਵਿਹਲਾ ਪਿਆ, ਹੁਣ ਤੁਸੀਂ ਮੁੱਕਰਦੇ ਕਿਉਂ? ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀ ਕਿ ਤੁਸੀਂ ਮੁੱਕਰੋਗੇ, ਕਿਉਂਕਿ ਤੁਹਾਡੇ ਪਰਿਵਾਰ ਨੂੰ ਗੱਲਾਂ ਕਹਿ ਕੇ ਮੁੱਕਰਨ ਦੀ ਆਦਤ ਹੈ, ਉਸੇ ਬਿਮਾਰੀ ਦੇ ਤੁਸੀਂ ਸ਼ਿਕਾਰ ਹੋ। ਕਿਰਪਾ ਕਰਕੇ ਤੁਸੀਂ ਸੰਗਰੂਰ ਤੋਂ ਜਿਹੜਾ ਵਾਅਦਾ ਕੀਤਾ ਸੀ ਜਾਂ ਚੈਲੰਜ ਕੀਤਾ ਸੀ, ਮੈਂ ਤੁਹਾਨੂੰ ਉਹ ਯਾਦ ਕਰਾਉਣਾ ਚਾਹੁੰਦਾ। ਸੰਗਰੂਰ ਆਓ, ਲੋਕ ਤੁਹਾਡਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਤੇ ਰਿਜ਼ਲਟ ਜਿਹੜਾ ਉਹ ਲੋਕਾਂ ਦਾ ਜਿਹੜਾ ਫੈਸਲਾ ਹੋਊਗਾ ਉਹ ਹਰੇਕ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਪਊਗਾ। ਇੱਕ ਵਾਰੀ ਫੇਰ ਹਰਸਿਮਰਤ ਕੌਰ ਜੀ ਮੈਂ ਯਾਦ ਕਰਾਉਣਾ ਚਾਹੁੰਦਾ ਕਿ ਸੰਗਰੂਰ ਦਾ ਜਿਹੜਾ ਤੁਸੀਂ ਚੈਲੰਜ ਦਿੱਤਾ ਸੀ ਉਹ ਤੋਂ ਮੁੱਕਰੋ ਨਾ। ਜੇ ਤੁਸੀਂ ਮੁੱਕਰੋਗੇ ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਖੌਫ ਦੇ ਵਿੱਚੋਂ ਤੁਹਾਨੂੰ ਇਸ ਗੱਲ ਦਾ ਡਰ ਹੈ ਕਿ ਸ਼ਾਇਦ ਸੰਗਰੂਰ ਵਾਲੇ ਜ਼ਮਾਨਤ ਜ਼ਬਤ ਨਾ ਕਰਾ ਦੇਣ। ਵੈਸੇ ਕਰਾਉਣਗੇ ਬਠਿੰਡੇ ਵਾਲੇ ਵੀ, ਪਰ ਸੰਗਰੂਰ ਵਾਲੇ ਥੋੜ੍ਹਾ ਜਿਹਾ ਇਸ ਗੱਲ ਤੇ ਮਾਣ ਮਹਿਸੂਸ ਕਰ ਲੈਣਗੇ ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ, ਅਸੀਂ ਆਪਣਾ ਗੁੱਸਾ ਕੱਢਿਆ। ਤਾਂ ਕਿਰਪਾ ਕਰਕੇ ਸੰਗਰੂਰ ਵੱਲ ਆਓ, ਜਾਂ ਫਿਰ ਇਹ ਦੱਸੋ ਕਿ ਮੈਂ ਸੰਗਰੂਰ ਤੋਂ ਲੜਨਾ ਹੈ ਜਾਂ ਨਹੀਂ ਲੜਨਾ, ਜਾਂ ਆਪਣਾ ਚੈਲੰਜ ਵਾਪਸ ਲਓ। ਧੰਨਵਾਦ ਜੀ।
ਦਰਅਸਲ ਜੂਨ ਦੋ ਹਜ਼ਾਰ ਅਠਾਰਾਂ ਵਿੱਚ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਭਗਵੰਤ ਮਾਨ ਖਿਲਾਫ ਸੰਗਰੂਰ ਆ ਕੇ ਚੋਣ ਲੜਨ ਦਾ ਚੈਲੰਜ ਕੀਤਾ ਸੀ ਅਤੇ ਮਾਨ ਵੱਲੋਂ ਉਹ ਚੈਲੰਜ ਤੁਰੰਤ ਹੀ ਕਬੂਲ ਕਰ ਲਿਆ ਗਿਆ ਸੀ। ਪਰ ਭਗਵੰਤ ਮਾਨ ਨੇ ਹਰਸਿਮਰਤ ਕੌਰ ਬਾਦਲ ਨੂੰ ਇਹ ਵੀ ਗੱਲ ਕਹੀ ਸੀ ਕਿ ਉਹ ਆਪਣੇ ਚੈਲੰਜ ਤੋਂ ਮੁਕਰਨ ਨਾ। ਇੱਕ ਵਾਰ ਤੁਸੀਂ ਵੀ ਦੇਖੋ ਉਹ ਵੀਡੀਓ ਜਿਸ ਵਿੱਚ ਭਗਵੰਤ ਮਾਨ ਨੇ ਹਰਸਿਮਰਤ ਕੌਰ ਬਾਦਲ ਦਾ ਚੈਲੰਜ ਕਬੂਲ ਕੀਤਾ ਸੀ।
ਹਰਸਿਮਰਤ ਕੌਰ ਜੀ ਨੇ ਮੈਨੂੰ ਚੈਲੰਜ ਕੀਤਾ ਕਿ ਭਗਵੰਤ ਮਾਨ ਚੈਲੰਜ ਕਬੂਲ ਕਰੇ। ਹਰਸਿਮਰਤ ਕੌਰ ਜੀ ਖੁਦ ਸੰਗਰੂਰ ਤੋਂ ਲੋਕ ਸਭਾ ਸੀਟ ਲੜਨਾ ਚਾਹੁੰਦੇ ਨੇ ਮੇਰੇ ਵਿਰੁੱਧ।
ਮੈਂ ਨਿਮਰਤਾ ਸਹਿਤ ਖਿੜੇ ਮੱਥੇ ਇਹ ਚੈਲੰਜ ਕਬੂਲ ਕਰਦਾ ਕਿ ਮੈਡਮ ਤੁਸੀਂ ਆਓ, ਸੰਗਰੂਰ ਤੋਂ ਲੜੋ। ਮੈਂ ਸੰਗਰੂਰ ਦੇ ਲੋਕਾਂ ਨੂੰ ਛੱਡ ਨਹੀਂ ਸਕਦਾ। ਸੰਗਰੂਰ ਦੇ ਲੋਕਾਂ ਨੇ ਜੋ ਪਿਆਰ ਦਿੱਤਾ, ਮੈਂ ਕਈ ਜਨਮ ਤੱਕ ਉਹਦਾ ਕਰਜ਼ਾ ਨਹੀਂ ਲਾਹ ਸਕਦਾ। ਪਰ ਤੁਸੀਂ ਸੰਗਰੂਰ ਆ ਜਾਓ। ਮੈਂ ਵੀ ਤਾਂ ਤੁਹਾਡੇ ਘਰ ਵਾਲੇ ਦੇ ਖਿਲਾਫ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਲੜਨ ਲਈ ਜਲਾਲਾਬਾਦ ਗਿਆ ਸੀ। ਇਸ ਵਾਰ ਤੁਸੀਂ ਇੱਧਰ ਆ ਜਾਓ, ਲੋਕ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਗੇ। ਆਓ, ਸਵਾਗਤ ਹੈ, ਸੰਗਰੂਰ ਤੋਂ ਲੜੋ। ਹਾਂ, ਹੁਣ ਇਸ ਗੱਲ ਤੋਂ ਮੁੱਕਰਿਓ ਨਾ। ਤੁਸੀਂ ਰਿਕਾਰਡ ਤੇ ਕਹਿ ਕੇ ਗਏ ਹੋ ਅੱਜ ਸੰਗਰੂਰ ਦੇ ਵਿੱਚ ਆ ਕੇ ਕਿ ਭਗਵੰਤ ਮਾਨ ਚੈਲੰਜ ਕਬੂਲ ਕਰੇ। ਭਗਵੰਤ ਮਾਨ ਨੇ ਚੈਲੰਜ ਕਬੂਲ ਕਰ ਲਿਆ। ਹੁਣ ਸੰਗਰੂਰ ਦੇ ਵਿੱਚ ਤੁਹਾਡੇ ਪਰਚਾ ਭਰਨ ਦਾ ਮੈਂ ਇੰਤਜ਼ਾਰ ਕਰੂੰਗਾ।
ਭਗਵੰਤ ਮਾਨ ਨੇ ਹਰਸਿਮਰਤ ਕੌਰ ਬਾਦਲ ਨੂੰ ਉਹਨਾਂ ਦਾ ਚੈਲੰਜ ਯਾਦ ਕਰਵਾ ਕੇ ਉਹਨਾਂ ਖਿਲਾਫ ਚੋਣ ਲੜਨ ਦਾ ਸੱਦਾ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਹਲਕਾ ਸੰਗਰੂਰ ਵੱਲੋਂ ਉਹਨਾਂ ਦਾ ਪੱਤਾ ਸਾਫ਼ ਕੀਤਾ ਜਾਵੇਗਾ। ਖੈਰ, ਅਜੇ ਤੱਕ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਆਪਣੇ ਹੀ ਚੈਲੰਜ ਤੇ ਕਾਇਮ ਰਹਿਣ ਜਾਂ ਨਾ ਰਹਿਣ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। Bureau report, Spokesman T V.